ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ, ਤੇ ਆਪਾਂ ਨੇ ਵੀ ਆਪਣਾ ਕੰਮ ਕਰ ਦੇਣਾ ਜੀ ਅੱਜ ਸਟਾਰਟ। ਵੀ ਅੱਜ ਲਿਫਾਫਾ ਲਾਉਣਾ ਹੈ ਤੇ ਅੱਜ ਨਾਲ ਦੀ ਨਾਲੇ ਮੋਟਰਾਂ ਵੀ ਛੱਡ ਦੇਣੀਆਂ। ਹੁਣ ਲੱਗ ਗਏ ਜੀ, ਰਾਜੂ ਬਾਈ ਦੇ ਵੀ ਲੱਗ ਗਏ, ਨੇਤਰ ਬਾਈ ਨਾਲ ਦੀ ਜੀਰੀ ਵੀ ਲੱਗ ਗਈ। ਤੇ ਹੁਣ ਮਹਿਕ ਆ ਰਿਹਾ ਜੀ, ਸਵੇਰ ਦਾ ਟਾਈਮ ਹੈ ਤੇ ਮੌਸਮ ਵੀ ਹੈ ਜਿਹੜਾ ਉਹ ਠੰਡਾ ਹੋ ਗਿਆ ਜੀ। ਤੇ ਬਾਕੀ ਚਲੋ ਪਿਛਲੇ ਕੈਮਰੇ ਨਾਲੇ ਦਿਖਾਉਂਦਾ ਤੁਹਾਨੂੰ, ਲਿਫਾਫਾ ਦਿੱਤਾ ਵਿਛਾ, ਇੱਕ ਬੰਦੇ ਦੀ ਘਾਟ ਆ, ਇੱਕ ਬੰਦਾ ਸਾਡਾ ਉਧਰ ਖੇਤ 'ਚ ਘੁੰਮਦਾ, ਉਹ ਵੀ ਦਿਖਾਉਂਦਾ ਤੁਹਾਨੂੰ। ਤੇ ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਆਹ ਪਿਆ ਲਿਫਾਫਾ, ਦੇਖ ਲਓ ਵੀ ਇੱਥੇ ਤੇ ਸ਼ੁਰੂ ਹੋ ਕੇ ਉਹ 1.75 ਕਿੱਲਿਆਂ ਪਰ ਪਹੁੰਚ ਗਿਆ। ਇਹ ਲੈ ਗਿਆ ਅਮਨ, ਇੱਧਰ ਅਮਨ ਨੂੰ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਇੱਧਰ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਪਿਛਲੇ ਸਾਲ ਵਾਲਾ ਵੀ ਨਿਕਲਦਾ ਦੇਖ ਲਓ ਲਿਫਾਫਾ ਹਨਾ, ਜਿਹੜਾ ਵਿੱਚ ਪਿਆ ਧਰਤੀ ਦੇ।
ਜਿਹੜਾ ਧਰਤੀ ਦੇ ਵਿੱਚ ਪਿਆ ਕਣਕ ਅਸੀਂ ਬੀਜ ਦਿੰਦੇ ਫਿਰ।
ਕਣਕ
ਛੇਤੀ ਛੇਤੀ ਕਣਕ ਅੱਕਣੇ ਬੀਜ ਦਿੰਦੇ, ਉਹ ਲਾਗ ਵਰਸਾੜ ਕੋਲੇ ਪਿਆ ਰਹਿੰਦਾ।
ਇਹਦੇ ਨਾਲ ਜਾ ਕੇ ਨਿਕਲਦਾ ਇਹ।
ਇਹਨਾਂ ਦੇ ਵਿੱਚ ਫਿਰ ਹੁਣ ਫੇਰ ਪੱਟਣਾ ਪੈ ਗਿਆ।
ਖਾਈ ਹੁੰਨਿਓ ਬਾਈ,
ਡੂੰਘਾ ਦੱਬਿਆ ਹੁੰਦਾ ਨਾ।
ਹਾਂ, ਇਹ ਤਾਂ ਚੀਜ਼ ਤਾਂ ਬਹੁਤ ਵਧੀਆ ਹੈ।
ਆਹ ਖਾਈ ਦੇਖ ਲਓ। ਹੈਂ,
ਚੀਜ਼ ਤਾਂ ਬਹੁਤ ਵਧੀਆ ਹੈ।
ਹੁਣ ਧੜਕੂ ਥੋੜ੍ਹਾ ਪਾਣੀ ਦੀ ਬਸ।
ਠੀਕ ਹੈ, ਫਿਰ ਨਹੀਂ ਤਾਂ ਗੰਡੋਲੇ ਜੇ ਇੱਥੇ ਪਾਣੀ ਖੜਦਾ ਹੀ ਨਹੀਂ ਹੁੰਦਾ ਖੇਤਾਂ 'ਚ। ਨੀਚੇ ਖੇਤਾਂ ਦਾ ਪਾਣੀ ਤਾਂ ਬਸ।
ਤੁਸੀਂ ਉਧਰ ਨੂੰ ਕਮਾਲ ਪਰ ਕਰਨੇ ਤਾਂ ਨਹੀਂ ਗਏ?
ਚੱਲ ਗਏ ਤਾਂ ਹੈਗੇ ਆ।
ਉਦੋਂ ਦੇਖਿਆ ਇਹ ਜਿਹੜੀ ਮੋਹਨਜੀਤ ਵਾਲੀ ਜ਼ਮੀਨ 'ਚ ਉਹਨਾਂ ਨੇ ਬੜੀਆਂ ਵੱਟਾਂ ਪਰ ਵੀ ਘੁਮਾਤਾ ਇਸੋਂ ਹਨਾ।
ਬਿਲਕੁਲ, ਹਾਂ ਹਾਂ, ਠੀਕ ਹੈ, ਬਹੁਤ ਵਧੀਆ। ਨਾ ਗੰਡੋਲਾ ਕਿ ਗੰਡੋਲੇ ਨੇ ਆਪਣਾ ਕੰਮ ਕਰਨਾ, ਜੇ ਦਵਾਈ ਪਾਉਣੀ ਤਾਂ ਗੰਡੋਲੇ ਮਰਦੇ ਆ। ਫਿਰ ਕਹਿੰਦੇ ਜਿਹੜੀ ਧਰਤੀ ਜੀਵ ਹੁੰਦੀ ਹੈ,
ਜੀਵ ਹੱਤਿਆ ਹੁੰਦੀ ਹੈ ਵੀ ਉਪਜਾਊ ਕਰਨ ਵਾਲੇ ਜਾਨਵਰ ਮਾਰਤੇ ਹਨਾ।
ਹਾਂ ਹਾਂ, ਉਹ ਮਰਦੇ ਆ ਫਿਰ। ਆ ਹੁਣ ਠੀਕ ਆ, ਹੁਣ ਅਸੀਂ 1 ਕਿੱਲੋ ਲਾ ਦੇਣਾ ਨਾ, ਮੁੜ ਕੇ ਨਾ ਗੰਡੋਲੇ ਨਾ ਕੱਢਣਾ ਵਿੱਚ ਦੀ, ਬਸ ਨਾ ਪਾਣੀ ਜਾਣਾ।
ਬਹੁਤੀ ਚੌੜੀ ਵੱਟ ਲਾਉਣ ਦੀ ਵੀ ਲੋੜ ਨਹੀਂ ਹੈਗੀ।
ਹਾਂ ਇਹ ਤਾਂ ਹੈ।
ਅੱਗੇ ਦੋ
ਚਲੋ ਫਿਰ ਚੱਕ ਲਓ ਕੈਂਚੀ, ਉਹ ਥੋੜੀ ਜਿਹੀ ਗਾਹਾਂ ਤੇ ਫੜ ਲੈ।
ਪਹਿਲਾਂ ਮੈਨੂੰ ਆਇਆ ਤਾਂ ਮੈਂ ਕਿਹਾ ਕਿਤੇ ਮਾਲ ਨਾ ਘਟ ਜਾਵੇ।
ਮਾਲ ਤਾਂ ਵਾਧੂ ਹੈ, ਆਹੀ ਲਿਫਾਫਾ ਘੁੰਮ ਜਾਣਾ ਸਾਰੇ ਪਾਸੇ।
ਹੋ ਨਹੀਂ
ਨਹੀਂ ਚੱਲ ਫਿਰ ਉੱਥੇ ਤੇ ਫੜੋ ਜੀ ਕੈਂਚੀ, ਆ ਲਓ।
ਚਲੋ ਫਿਰ ਨਹੀਂ
ਕੋਈ ਨੀ ਚੱਲ, ਤੇ ਬਾਅਦ ਵਿੱਚ ਫਸਾ ਲੈ ਜੀ ਉੱਥੇ ਥੋੜੇ ਗਾਹਾਂ ਤੱਕ। ਤੇ
ਦੋ ਪੱਥਰ ਬਣ ਗਏ।
ਉਹ ਦੇਖੋ ਜੀ, ਉਹ ਉੱਥੇ ਤੱਕ ਵੱਢਿਆ ਤਾ। ਆ ਲਓ ਬਾਈ।
ਇੱਕ ਜਗ੍ਹਾ ਫਸ ਜਾਂਦੀ ਆੜ ਦੀ ਫਿਰ।
ਚਲੋ ਬਾਈ, ਵੇਖਣਾ ਦੋ ਹੋ ਜਾਣੇ ਬਾਈ, 4 ਫੁੱਟਾ ਲਿਫਾਫਾ ਇਹ। ਅੱਗੇ ਅੱਗੇ ਜਾ ਕੇ ਅਸੀਂ ਫੜੀ ਜਾਣਾ। ਲਿਆਓ ਜੀ, ਇੱਕ ਬੰਦਾ ਬਾਈ ਹੋਰ ਆ ਰਿਹਾ ਸਾਡਾ, ਉਹਨੇ ਵੀ ਪਹੁੰਚ ਜਾਣਾ ਮਹਿਕ ਨੇ ਉਧਰ, ਉਹਦਾ ਵੀ ਬਾਈ ਉਹ ਖੇਤ ਆ ਉੱਥੇ ਤੋਂ ਸ਼ੁਰੂ ਆ, ਉੱਥੇ ਦਬਾਉਣਾ ਲਫਾਫਾ। ਚਲੋ ਮਿਲਦੇ ਆ।
ਵੱਧ ਰੱਖ ਲਿਓ ਮਾੜਾ ਜਿਹਾ ਇੱਧਰ। ਮੈਂ ਖਾਲੀ ਕੱਢੋ ਓਏ। ਉਹਨੇ ਐਲ ਜਿਹਾ ਪਾਉਣਾ ਬਾਈ, ਐਲ ਮੋੜ। ਹੋਰ ਮੋੜ ਦੇ ਮਾੜੇ ਜਿਹੇ।
ਆ ਫੜ ਉੱਪਰ ਲਾ ਮੈਂ।
ਬਾਈ ਜੇ ਹਵਾ ਹੁਵਾ ਚੱਲਦੀ ਮੈਂ ਦੱਬਣ ਲੱਗ ਜਵੇ, ਉਲਝ ਵੀ ਜਾਂਦਾ, ਫਿਰ ਲਫਾਫਾ ਕਾਬੂ ਵੀ ਨਹੀਂ ਆਉਂਦਾ ਹੈਗਾ। ਇਹ ਬਗੈਰ ਹਵਾ ਤੇ ਹੀ ਦੱਬਣਾ ਪੈਂਦਾ ਹੈ। ਜੇ ਇੱਕ ਵਾਰ ਹਵਾ 'ਚ ਪੰਗਾ ਲੈ ਲਿਆ, ਫਿਰ ਨਹੀਂ ਬਾਈ ਮੁੜ ਕੇ ਲੋਟ ਆਉਂਦਾ ਹੈ, ਫਿਰ ਉਲਝ ਜਾਂਦਾ ਹੈ। ਉੱਪਰ ਪਾ ਦੇ ਮਿੱਟੀ ਦਾ ਟੱਕ। ਪਾੜ ਗਿਆ।
ਲੋ ਜੀ ਬਾਈ, ਘੁੰਮਦੇ ਘਮਾਉਂਦੇ ਇੱਕ ਖੇਤ ਦੀ ਵੱਟ ਲੱਗ ਗਈ। ਟਾਈਮ ਤਾਂ ਲੱਗਿਆ ਬਾਈ 1.5 ਘੰਟਾ।
1.5 ਘੰਟਾ ਲੱਗ।
ਤੇ
ਹੁਣ ਸੁੱਖ ਵੀ 6 ਮਹੀਨੇ 3 ਮਹੀਨੇ ਦਾ।
ਤੇ ਇੱਧਰ ਮਹਿਕ ਦੀ ਵਾਰੀ ਆ ਗਈ ਹੁਣ।
ਲੇਜ਼ਰ ਲੇਬਰ ਆ ਗਏ, ਲੇਜ਼ਰ।
ਖੁੰਝਾ ਹੀ ਡਾਊਨ ਇੱਕ ਬਾਕੀ ਦੇਖੋ ਬਾਈ, ਇੱਥੇ ਤੇ ਆਏ ਉਹ ਘੁੰਮ ਗਏ ਬਾਈ ਉਹ ਤੱਕ।
ਉਹ ਡਾਊਨ ਲੱਗ ਗਿਆ। 3 ਕਿੱਲਿਆਂ ਦੀ ਪੱਟ ਨੂੰ ਲਫਾਫਾ ਲੱਗ ਗਿਆ।
ਚੱਲੀਏ ਹੁਣ ਆਪਾਂ ਉਹ ਪੈਚ ਵਰਕ ਜਿਹਾ ਲਾ ਦਈਏ,
ਆਹੋ, ਪੈਚ ਵਰਕ ਜਿਹਾ ਲਾ ਦੇ।
ਫੇਰ ਨੇ ਚੱਲਦੇ ਮਹਿਕ ਕੋਲ।
ਹਾਂ, ਲੱਗ ਨਾ ਛੱਡ ਦੇ, ਬਸ ਛੱਡ ਦੇ ਜੀ, ਛੱਡ ਕਰ ਦੇਣਾ ਸੀ ਦੱਬ ਦੇਣਾ।
ਫੜਨਾ ਪੈਣਾ ਇੱਕ
ਨਹੀਂ ਉਧਰ ਹੈ।
ਗਾਹਾਂ ਲੈ ਜਾ ਇਹਨੂੰ
ਉਹ ਤੇ ਜਾਣੇ ਨੇ ਸਾਰੇ ਲੋਕ ਉੱਧਰ ਤੇ ਆ ਚੱਲ, ਛੱਡ ਦੇ ਰਹਿਣ ਦੇ।
ਨਾਲ
ਨਾਲ ਦੀ ਨਾਲ,
ਨਾਲ ਦੀ ਨਾਲੇ
ਨਾਲ ਦੀ ਨਾਲ ਤੇ ਫਿਰ ਉੱਧਰ।
ਪਰਲੀ ਸਾਈਡ ਤੇ ਆਉਣਾ ਪੈਣਾ ਬਾਈ, ਨਾਲ ਦੀ ਨਾਲ ਹੀ ਕੰਮ। ਪੁਰਾਣੀਆਂ ਖੱਡਾਂ ਵੀ ਹੈਗੀਆਂ ਵਿੱਚ ਬਾਈ ਜੀ। ਆਹ ਦੇਖੋ, ਆਰ ਪਾਰ ਵਾਲਾ ਸਰੋਂਗੇ ਬਣਾਈ ਵੀ ਜੂਗਾ ਨੇ। ਪਹੁੰਚ ਗਿਆ ਤੀਆ ਬੰਦਾ ਮੈਂ ਇੱਕ। ਰੂਟਾਵੇਟਰ ਨੇ ਕੱਢਤੀ ਐ ਡੂੰਗੀ ਲਫਾਫਾ। ਲੋ ਜੀ ਬਾਈ, ਆਪ ਹੀ ਵੱਟ ਦਾ ਸਿਰਾ ਲਾਉਣ ਨੂੰ ਰਹਿੰਦਾ ਤਾਂ, ਤੇ ਇਹਦੀ ਵੀ ਲਾਗ ਲਾਗ ਇਸ ਵਿੱਚ ਵਾਲੀ ਵੱਟ ਹੈ, ਇਹਨੂੰ ਕਾਗਜ਼ ਦੀ ਲੋੜ ਨਹੀਂ ਹੈਗੀ, ਇਹਦੀ ਤੁਆਈ ਹੋਣੀ ਚੰਗੀ ਤਰ੍ਹਾਂ। ਕਹੀ ਲੈ ਕੇ ਬਾਈ ਬਾਐ ਤੁਆਈ ਹੋਣੀ ਇਹਦੀ ਦੋਹਾਂ ਸਾਈਡ ਤੇ। ਹਾਂ, ਇਹੀ ਰਹਿ ਗਿਆ ਤਾਂ
ਹਾਂ ਹਾਂ, ਇਹ ਰਹਿ ਗਈ। ਉਹਦੇ ਬਾਅਦ ਉਹ ਕਿੱਲੇ ਦੀ ਆ ਗਈ ਜਸਵੀਰ ਵਾਲੀ।
ਮਹਿਕ ਦੀ ਬਸ।
ਮੈਂ ਉਹ ਉਧਰ ਲੱਗੇ ਹੋਏ ਪਾਪਾ ਨੇ ਕਰਕੇ ਕੱਢ ਕੇ ਉਧਰ ਪਹੁੰਚ ਜਾਣਾ ਬਸ।
ਉਹ ਲੱਗੇ ਵੇ ਬਾਈ ਸਾਹਮਣੇ ਲਾਉਣ ਸਿਰਾ। ਸਾਡਾ ਰਹਿ ਗਿਆ ਇਹੀ ਮੇਨ ਕੰਮ। ਤੇ ਬਾਰਵਾਂ ਖੇਤ ਤਿਆਰ ਆ, ਜਦ ਮਰਜ਼ੀ ਪਾਣੀ ਛੱਡ ਦੋ,
ਪਾਣੀ ਕਦ ਜਦ ਮਰਜੀ ਕਹਦੀ ਛੱਡ ਹੋ ਜਾਣਾ।
ਕਿਉਂਕਿ ਬਾਈ ਟਾਈਮ ਆ ਗਿਆ ਹੁਣ ਪੂਰਾ। ਪਨੀਰੀ ਚ ਪਾਇਆ ਤਾਂ ਇੱਕ ਪ੍ਰੋਜੈਕਟ ਉਹਨੇ ਪੂਰੀ ਚੱਕ ਤੇ ਉੱਪਰ ਨੂੰ ਐਨ।
ਪਨੀਰੀ ਤਾਂ ਤਿਆਰ ਆ। ਦੂਈ ਚ ਵੀ ਕੱਲ ਯੂਰੀਆ ਪਾਤਾ।
ਤੇ
ਇੱਧਰ ਲਾਗ ਪੱਡਾ ਆਇਆ ਪੈ ਗਿਆ ਅੱਜ।
ਹਾਂ ਬਾਈ, ਆ ਦੋ ਖੇਤ ਹੈ, ਮਿੰਦਰ ਬਾਈ, ਰਾਜਾ ਬਾਈ, ਇਹਨਾਂ ਨੇ ਡਾਇਆ ਸੜਤਾ, ਕਾਲੇ ਨੇ ਮੈਂ ਦਵਾਈ ਪਾਈ ਹੈ।
ਕਾਲੇ ਨੇ ਦਵਾਈ ਪਾਈ, ਬੀਜਾਂ ਦਾ ਫਰਕ ਦੇਖ ਲੈ, ਪਰਲਾ ਬੀਜ ਹੋਰ ਆ, ਉਹ ਕਾਲੇ ਰੰਗ ਪਰ ਹੈ ਨਾ।
ਇਹ ਕਵੇਰੀ।
ਲੈ ਜਿਹੜਾ ਇਹ ਹੈ 110।
ਕਵੇਰੀ।
ਕਵੇਰੀ।
468।
ਇਹ ਥੋੜੀ ਜਿਹੀ ਪਿਲਕ ਪਰ ਰਹਿਣੀ ਹੈ, ਦੇਖ ਲੈ, ਦਿਖਦਾ ਫਿਰ।
ਬਾਕੀ ਬਾਈ ਖੇਤ ਹੁਣ ਬਾਉਣੇ ਨਹੀਂ ਹੈਗੇ, ਸਿੱਧੇ ਰੂਟਾਵੇਟਰ ਕੇ ਬਾਉਣੇ, ਖਾਲਾਂਗੇ ਬਾਅਦ ਤੇ ਇੱਕ ਵਾਰ।
ਹੁਣ ਤਾਂ ਪਾਣੀ ਛੱਡ ਕੇ ਰੋਟਾਵੇਟਰ ਨਾਲ ਹੋਰ ਜਾਂ ਤੇ ਫੇਰ ਜਿੱਕਣਾ ਬਣਿਆ ਕੰਮ।
ਜਦ ਸਿੰਗਲ ਚ ਬਣ ਗਿਆ ਤਾਂ ਸਿੰਗਲ ਚ ਚੱਲ ਜਾਣਾ ਬਾਈ।
ਸਿੰਗਲ 'ਚ ਤਾਂ ਬਣਨੀ ਨਹੀਂ, ਪਾਣੀ ਰੋਕਣ ਖਾਤਰ ਹੋਰ ਜ਼ਿਆਦਾ।
ਜੇ ਦੋਹਰ ਚ ਕਰ ਦੋਹਰ ਚ ਕਰ ਦੇਣਾ, ਨਾਲੇ ਕੱਦੂ ਚ ਉਦਘਾਟਨ ਕਰ ਦੇਣਾ ਰੂਟਾਵੇਟਰ ਦਾ।
ਰੋਟਾਵੇਟਰ ਵੀ ਲਵੇਟ ਦੇਣਾ।
ਲਵੇਟ ਦੇਣਾ। ਚੱਲੀਏ।
ਹਾਂ ਹਾਂ, ਚੱਲ।
ਲਓ ਜੀ ਬਾਈ, ਮਹਿਕ ਵਾਲੀ ਬੱਟ ਦਾ ਵੀ ਕੰਮ ਨਿਬੜ ਗਿਆ, ਇਹਦੇ ਪਰ ਵੀ ਕਾਗਜ਼ ਲੱਗ ਗਿਆ, ਬਾਕੀ ਪਾ ਮਿੱਟੀ। ਪੰਮੂ ਸਿੰਘ ਵੀ ਪਹੁੰਚ ਗਿਆ। ਹਾਂਜੀ, ਬੁਲਾਓ, ਸਤਿ ਸ੍ਰੀ ਅਕਾਲ।
ਉਹ ਪਾਣੀ ਨਹੀਂ ਲੈ ਕੇ ਆਇਆ।
ਉੱਠ ਕੇ ਆ ਗਿਆ। ਹਾਂ। ਉੱਪਰ ਮੂੰਹ ਚੱਕ ਇੱਧਰ ਨੂੰ। ਆਪੇ ਆ ਗਿਆ ਉੱਠ ਕੇ। ਬਾਈ ਯਾਰੀ ਅੱਖ ਜੀ ਖੁੱਲਦੀ ਜਦੇ ਖੇਤ ਨੂੰ ਆ ਜਾਂਦਾ ਇਹ ਉੱਠ ਕੇ। ਹਾਂ, ਲੱਗ ਗਿਆ ਲਫਾਫਾ ਮਹਿਕ ਵਾਲੀ ਵੱਟ ਪਰ ਵੀ। ਨਿਬੜਿਆ ਕੰਮ। ਉਧਰ ਜਿੰਦੇ ਦਾ ਪ੍ਰੋਜੈਕਟ ਚੱਲਦਾ ਬਾਈ। ਖੁੰਝੇ ਖਾਂਜੇ ਜੇ ਲੋਟ ਕਰਨੇ ਜਿਹੜੇ ਬਾਪੂ ਕਹਿੰਦਾ ਕਰਦੇ ਨੇ ਹੁਣ ਨਾਲ ਦੀ ਨਾਲ ਇਹ ਵੀ। ਪੰਮੂ, ਆਹ ਚੱਪਲਾਂ ਚੱਕ ਲੈ ਬਾਬੇ ਦੀ। ਆਹ ਲਫਾਫਾ ਬਾਈ, ਚੱਪਲਾਂ ਚੱਕ ਲੈ ਬਾਬੇ ਦੀ। ਉਹ ਪਈਆਂ ਜਾਂ ਮੋਟਰ ਤੋਂ ਚੱਕ ਲੈ। ਹੋਰ ਚੱਪਲਾਂ ਪਈਆਂ ਚੱਕ ਲੈ।
ਆਣਾ ਪਾਟ ਵਿੱਚ
ਹਾਂ।
ਨਾ ਰਹਿ ਗਿਆ ਬਾਈ ਪੁੰਜਾ।
ਹੋ ਗਿਆ ਫਤਿਹ।
ਹਾਂ, ਉਹ ਕਿੱਕਣਾ ਤੁਰਦਾ, ਚੀਕਾਂ ਤਾਂ ਨਹੀਂ ਪਈਆਂ ਵੀ?
ਕੀ ਹੋ ਗਿਆ? ਚੀਕਾਂ ਪੈ ਗਈਆਂ ਹੈਂ?
ਆ ਸਵੇਰ ਦਾ ਤਾਂ ਟਾਈਮ।
ਚੌੜ ਕਰਦਾ।
ਚੌੜ ਕਰਦਾ ਬਾਈ।
ਨਿਬੜ ਗਿਆ ਕੰਮ।
ਨਿਬੜ ਗਿਆ ਬਾਈ।
ਹੁਣ ਲਾਈਟ ਦੀ ਵਾਰੀ ਦੇਖਦੇ ਕਦ ਆਉਂਦੀ ਬਾਈ।
ਚੱਲ ਆ ਜਾਣੀ।
ਉਹਦੀ ਵੇਟ ਹੋ ਰਹੀ ਆ ਹੁਣ। ਆਹੀ ਰਹਿ ਗਿਆ ਤਾਂ ਖੁੰਝਾ ਜਿਹਾ, ਇਹ ਵੀ ਹੋ ਗਿਆ ਜੀ ਫਤਿਹ। ਚੱਲ ਪੰਮੂ, ਚੱਕ ਚੱਪਲਾਂ, ਚੱਲੀਏ ਮੋਟਰ ਪਰ ਨੂੰ।
ਪੰਮੂ ਪਾਣੀ ਵੀ ਨਹੀਂ ਲਿਆਇਆ।
ਪੰਮੂ ਨੂੰ ਬਾਈ ਪਤਾ ਨਹੀਂ ਤਾਂ ਵੀ ਉੱਥੇ ਜ਼ੋਰ ਵਾਲਾ ਕੰਮ ਚੱਲਦਾ ਅੱਜ।
ਹਾਂ।
ਨਿਬੜ ਗਿਆ।
ਨਿਬੜ ਗਿਆ ਬਾਈ।
ਲਾਈਟ ਆਉਣੀ ਨਹੀਂ ਫਿਰ।
ਲਾਈਟ 12 ਵਜੇ। ਇੱਕ ਹੋਰ ਮੌਜ ਕਰਤੀ। ਦਿਨ ਦਿਨ ਕਰਤੀ ਲਾਈਟ, ਰਾਤ ਦੀ ਬੰਦ ਕਰਤੀ।
ਪੱਕਾ ਹੀ ਕਰਤਾ?
ਹਾਂ।
12 ਤੇ?
4 ਤੇ 12, 12 ਤੇ 8 ਕਰਤੀ। ਦੋ ਪਾਵਰਾਂ ਕਰਤੀਆਂ ਬਾਈ ਭਗਵੰਤ ਮਾਨ ਨੇ।
ਅੱਛਾ, ਦੋ ਵਾਰੀਆਂ ਚ ਕਰਤੀ।
ਹਾਂ, ਰਾਤ ਨੂੰ ਨੀ ਜ਼ਿਮੀਂਦਾਰਾਂ ਨੂੰ ਲਾਈਟ ਦੇਣੀ।
ਵਾਧੂ ਆ ਜੂਗੀ ਜੇ ਆਉਣੀ ਹੋਈ।
ਵਾਧੂ ਆਊਗੀ, ਪਰ ਉਹ ਨਹੀਂ, ਰਾਤ ਦੀ ਵਾਰੀ ਕੱਟਤੀ। ਦਿਨ ਦਿਨ ਵਾਰੀਆਂ ਦੇਣੀਆਂ।
ਹਾਂ ਪੰਮੂ, ਕਿਆ ਕਰਨਾ?
ਨਹਾਉਣਾ ਲਾਈਟ ਤਾਂ ਆਉਣੀ, ਲਾਈਟ ਤਾਂ ਆਉਣੀ ਨਹੀਂ ਹੈਗੀ ਯਾਰ।
ਹਾਂ, ਨਹਾਉਣਾ ਉੱਤੇ। ਇੱਕ ਹੋਰ ਕੰਮ ਸ਼ੁਰੂ ਕਰਤਾ ਪ੍ਰੋਜੈਕਟਾਂ ਦੇ।
ਇਹ ਨਾਲ ਨਾਲ ਚੌੜਾ ਕਰ ਦੇਣਾ।
ਇੱਥੇ ਤੱਕ ਸਲੇਬਾਂ ਫਰਸ਼ ਪਾ ਦੇਣਾ।
ਅੱਛਾ।
ਆਹ ਤੇ ਹੁਣ ਹਰੇਕ ਬੰਦਾ ਇੱਕ ਨਾ ਆ ਕੇ ਪੈਰ ਧੋਂਦਾ ਉਰੇ। ਠੀਕ ਹੈ।
ਫੇਰ ਲਿਬੜ ਜਾਂਦੇ।
ਤਾਂ ਸਾਰਾ ਹੀ ਉਰੇ ਸਲੇਬਾਂ ਪਾ ਦੇਣੀਆਂ।
ਵਧੀਆ ਬਣ ਜੂਗਾ।
ਉਹਦੇ ਨਾਲ ਦੀਆਂ ਪੱਧਰਾ ਕਰ ਦੇਣਾ।
ਨਾ ਠੀਕ ਹੈ।
ਠੀਕ ਹੈ ਜੀ। ਮੈਂ ਕਿਹਾ
ਮੈਂ ਕਿਹਾ ਬਸ ਹੋ ਗਿਆ। ਕਹੀਆਂ ਰੱਖ ਦੇ ਅੰਦਰ ਚੱਕ ਕੇ ਆਪਣੀ।
ਲੈ ਬਾਈ।
ਕਹੀਆਂ ਦਾ ਕੰਮ ਵਿਹਲਾ ਹੁਣ।
ਕਈਆਂ ਦਾ ਤਾਂ ਲੋੜ ਪਈ ਜਾਣੀ ਹਲੇ। ਤੇ
ਹਾਂ ਪੰਮੂ, ਬਾਬਾ ਕੈਂਚੀ ਲਿਆ ਦੇਖੋ ਧੱਬ ਚ ਪਾ ਕੇ। ਹਾਂ।
ਆ ਚੱਕ ਲਫਾਫਾ, ਘਰ ਨੂੰ ਜਾਣਾ।
ਹਾਂ, ਮੈਂ ਕਿਹਾ ਚੱਕ ਲਫਾਫਾ। ਓਏ ਥੱਕ ਗਏ ਬਾਈ, ਬਹੁਤ ਜ਼ੋਰ ਲੱਗਿਆ।
ਲੱਗਿਆ ਵੀ ਟਾਈਮ ਖਾਸਾ ਹੋ ਗਿਆ।
ਚੇਪੇ ਜਿਹੜੇ ਲਾਇਆ, ਹੁਣ ਨਹੀਂ ਲੱਗਣਾ, ਹੁਣ ਧੁੱਪ ਆ ਗਈ ਯਾਰ।
ਹਾਂ, ਹੁਣ ਨਹੀਂ ਲੱਗਣਾ।
ਐਨ ਠੀਕ ਤਾਂ 5:30 5 ਵਜੇ ਆ ਗਏ ਤਾਂ ਅੱਜ ਮੈਂ ਹੈਗਾ।
ਛੱਡ ਦੇ ਪੁੱਤ, ਛੱਡ ਦੇ, ਸੱਪ ਲੱਗ ਹੈਂ।
ਅੱਜ ਸਾਜਰੇ ਆ ਗਏ ਤੇ
ਆ ਕੇ ਤਾਂ ਸਾਨੂੰ ਕੋਈ ਟੱਕਰੇ ਤਾਂ ਤੈਨੂੰ ਫੋਨ ਕਰਿਆ ਲਫਾਫਾ ਵੱਢਣ ਵਾਲਾ। ਤੇ ਪਾਪਾ ਆ ਗਿਆ ਉਹਨਾਂ ਨੂੰ।
ਤਿੰਨ ਜਣੇ ਤੇ ਲਫਾਫਾ ਵੱਢ ਹੋਣਾ ਤਾਂ।
ਲਫਾ ਨਹੀਂ ਤਾਂ ਕੱਲ ਇਹਨੇ ਵਢਾਤਾ ਸੂਏ ਪਰ, ਤੇ ਇਹ ਵੀ ਸੁੱਤਾ ਪਿਆ ਤਾਂ ਸਾਜਰੇ ਠਾ ਲਿਆ ਨੀ।
ਅੱਜ ਵੀ ਇਹ ਵੀ ਲੇਟ ਆਇਆ।
10 ਮਿੰਟ ਲੇਟ ਹੋ ਗਿਆ, ਮੈਂ ਲੰਘ ਗਿਆ
ਕਿੱਥੇ ਨੂੰ
ਹੈਂ।
ਜਿੰਮ ਨੂੰ।
ਹੈ ਬਚਾਓ ਰਿਹਾ।
ਨਾ ਨਾ ਲੈਟਰਿੰਗ
ਜਿਮ ਲੱਗ ਗਈ ਉਰੇ, ਉਹਨਾਂ ਹੀ ਲੱਗ ਗਿਆ ਕਿ ਘੱਟ ਲੱਗੀ ਹੈ?
ਲੱਗ ਗਈ। ਮੂਹਰੇ ਮੂਹਰੇ ਹੀ ਜਾਂਦਾ ਰਿਹਾ ਵਿਛਾਉਂਦਾ, ਪਾਪਾ ਸਾਂਭਦਾ ਰਿਹਾ, ਆਪਾਂ ਤਾਂ ਪਿੱਛੇ ਦੱਬਦੇ ਹੀ ਰਹੇ।
ਉਹਨੇ ਉਹ ਲੱਗ। ਕੰਮ ਲੋਟ ਆ ਗਿਆ ਬਾਈ, ਐਨ ਵਧੀਆ ਰਿਹਾ ਕੰਮ।
ਖਾਲੀ ਨਿਕਲੀ ਵੀ ਸੀ ਉਦੋਂ ਕੱਲ ਸੂਏ ਪਾਰ, ਸਾਨੂੰ ਇੰਨਾ ਟਾਈਮ ਲੱਗ ਗਿਆ।
ਖਾਲੀ ਕੱਢ ਕੇ ਦੱਬਣ ਚ ਉਹ ਡਬਲ ਕੰਮ ਹੋ ਜਾਂਦਾ। ਹੁਣ ਖਾਲੀ ਕੱਢੀ ਵੀ ਤੀ, ਹੁਣ ਤਾਂ ਆਪਾਂ ਮਿੱਟੀ ਪਾਉਂਦੇ ਗਏ ਵਿੱਚ ਰੱਖ ਕੇ
ਮਿੱਟੀ ਬੰਦ ਗਿਆ ਆਰਾਮ ਨਾਲ।
ਕਿ ਨਹੀਂ?
ਹੁਣ ਰੱਬ ਕਰੇ ਸੁੱਖ ਰੱਖੇ, ਮੋਟਰ ਚਲਾਉਣ ਦੀ ਲੋੜ ਆ ਮੈਂ ਮੀਂਹ ਪੈ
ਹਾਂ, ਨਾ ਠੀਕ ਹੈ।
ਮੀਂਹ ਵੀ ਪੈ ਜਾਣੇ ਆਪਣੇ ਜੀਰੀ ਲਾਉਂਦੇ ਲਾਉਂਦੇ।
ਦੱਸਿਆ ਵਾ
ਕਦ?
ਆ 2 ਦਿਨ ਤੱਕ ਫੁੱਲ, 4 ਦਿਨ ਲਗਾਤਾਰ ਹੈ।
2 ਦਿਨ ਤੱਕ, 2
ਹਾਂ
ਆ ਦੇ
ਦਿਨ ਚ ਲਾਉਣੇ ਆ, ਮੀਂਹ ਉੱਪਰੇ ਪਊਗਾ।
ਹਾਂ, ਲਵਾ ਦਈਏ ਭਈਆ ਆਪਾਂ ਜਾ ਕੇ ਅੱਜ।
ਲਗਾਤਾਰ ਹੀ ਮੀਂਹ ਹੈ,
ਕਿਆ ਕਹਿੰਦਾ?
ਸਾਰੇ ਲਗਾਤਾਰ ਹੀ ਮੀਂਹ ਹੈ,
ਇੱਕ ਵਾਰ ਭਈਆ ਆਪਾਂ ਫਿਰ ਜਾਇਆ ਕਿ ਅਸੀਂ ਪਾਣੀ ਛੱਡਣ ਲੱਗੇ। 5 ਦਿਨ ਮੀਂਹ ਹੈ ਲਗਾਤਾਰ ਹੀ।
ਹਫਤਾ ਪੂਰਾ ਦੱਬ ਕੱਢ
ਉਹ ਬੱਲੇ, ਨਹਾਉਣਾ ਲਫਾਫਾ ਲੈ ਲਈ ਇੱਕ ਕਿਆ ਖਾਤਰ
ਹੈ ਪੰਮੂ, ਇੱਦਾਂ ਦੱਸਦਾ ਹੁਣ ਮੀਂਹ ਚ ਨਾ ਹੀ ਕਰਨਾ।
ਨਹਾਣਾ ਫਿਰ।
ਕੱਦੂ ਲਿਆਉਣਾ ਹੈਗਾ,
ਦੱਬਦਾ ਕਿਤੇ, ਕਹਿੰਦਾ ਮੀਂਹ ਚ ਨਾ ਹੀ ਕਰਨਾ ਇਹ।
ਹੁਣ ਤਾਂ ਅਸੀਂ ਰੋਕਦੇ ਨਹੀਂ, ਅੱਗੇ ਬਾਪੇ ਰੰਗੇ ਕਹਿੰਦਾ ਜੂਆਂ ਪੈ ਜਾਣੀਆਂ ਤੁਹਾਡੇ ਨਾਲ ਨਾ ਉਹ ਸਿਰ ਨੰਗੇ।
ਕੱਦੂ ਲਿਆਉਣਾ।
ਬਾਪੂ ਨੇ ਬਾਈ ਸਾਰਾ ਕੁਆੜ
ਪਹਿਲਾਂ ਦੱਸੀ ਕਿਹੜੀ ਦੇਖਣੀ,
ਲਾਤਾ ਲੇਖੇ।
ਲੇਖੇ ਲਾਤਾ। ਪੂਥਾ ਜਿਹੜਾ ਪਿਆ ਤਾਂ ਮੋਟਰ ਉਹ ਸਾਫ਼ ਕਰਤੀ।
ਪਹਿਲਾਂ ਦੱਸੀ ਕਿਹੜੀ ਦੇਖਣੀ।
ਪਹਿਲਾਂ ਨੂੰ ਦੱਸ ਕਿਹੜੀ ਦੇਖਣੀ ਅੱਜ ਇੱਥੇ ਨੂੰ ਦੱਸ।
ਹਾਂ, ਫਿਲਮ ਦੇਖਿਆ ਨਹੀਂ? ਕਿਹੜੀ?
ਹਰਿਆਣੇ ਦੀ। ਉਹ ਦੇ ਬੈਨ, ਉਹਦੇ ਬੈਨ,
ਹਰਿਆਣੇ ਦੀ ਕੁੜੀ।
ਔਰੇ ਔਰੇ ਔਰੇ
ਉਹਦੇ ਉਹ ਜਾਂਦੀ ਭੱਜੀ, ਉਹਦੇ ਕਾਲੇ ਦੇ ਧਾਨਾਂ ਚੋਂ ਨਿਕਲੀ।
ਹਾਂ ਹਾਂ,
ਉਹ ਸਪੀਡ ਦੇਖ,
ਹੋਰ
ਉਹ ਬੱਲੇ
ਬੱਲੇ ਬੱਲੇ ਬੱਲੇ। ਚੱਲ ਸਿੱਧੀ ਰਾਜੂ ਦੇ ਧਾਨਾਂ ਨੂੰ।
ਕੰਨੇ ਜੇ ਉਹ ਬਾਈ ਸਾਡਾ ਲਫਾਫਾ ਤਾਂ ਨਹੀਂ ਪੈਂਚਰ ਕਰ ਗਈ?
ਹਾਂ, ਉਹ
ਨਾ ਨਾ ਗੱਬੇ ਦੀ
ਹਾਂ, ਬੱਟ ਵਨ ਛਾਲ ਮਾਰੀ ਮੈਂ ਕਿਹਾ ਕੱਲੀ ਰਹਿ ਗਈ ਨਾ ਇਹ।
ਛਾਲ ਮਾਰਦੀ ਆ ਉਹ। ਹੂੰ। ਇਹ ਉਹ ਮਾਰਦੀ ਡਰ ਗਈ।
ਉਹ ਕਿਸੇ ਨੂੰ ਦੇਖ ਲਈ ਉਹਨੇ।
ਹਾਂ, ਫੇ ਮੂਹਰੇ ਆ ਗਿਆ ਤਾਂ ਗੰਨੇ 'ਚ ਵੜ ਗਈ, ਉਹ ਲੰਘ ਗਈ ਟੋਬੇ 'ਚ।
ਉਹ ਚੱਲ।
ਹਾਂ, ਗਿਰ ਗਈ ਹੋਣੀ, ਉੱਥੇ ਡੂੰਘਾ ਹੈ। ਹਾਂ,
ਇੰਨਾ ਕਿ ਲੱਗਦਾ ਉੱਥੇ ਤਾਂ
ਪਰ ਐਂ ਤਾਂ ਬਾਈ ਵੈਨ ਦੀ ਸਪੀਡ ਬਹੁਤ ਆ, ਨਿਕਲ ਜਾਣਾ ਉਹਨੇ ਛਾਲਾਂ ਬਹੁਤ। ਹਾਂ, ਲੰਘ ਗਈ।
ਦੋ ਹੈ, ਇੱਕ ਹੋਰ ਮਲਾਦੀ ਉਹ ਕੁੱਤਿਆਂ ਨੇ ਕੱਢੀ ਆ ਇਹ।
ਹਾਂ, ਲੱਗਦਾ ਹੈ।
ਹੈਂ।